ਹੈਲੋ ਗਾਇਜ਼, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਸਾਡੀ ਮਾਰਨਿੰਗ ਹੋਈ ਆ, ਮਤਲਬ ਮੇਰੀ ਮਾਰਨਿੰਗ ਹੋਈ ਆ ਅੱਠ ਵਜੇ ਤੇ ਬੀਤ ਹਜੇ ਉੱਠਿਆ ਨਹੀਂ ਆ, ਦਸ ਵੱਜ ਚੁੱਕੇ ਆ। ਉੱਠ ਗਿਆ ਉਹ ਵੀ, ਬ੍ਰਸ਼ ਕਰਦਾ ਬੀਤ ਵੀ। ਤੇ ਪਲੀਜ਼ ਇਸ ਚੀਜ਼ ਨੂੰ ਇਗਨੋਰ ਕਰਿਓ ਕਿਉਂਕਿ ਮੈਂ ਆਪਣੇ ਫੇਸ ਤੇ ਲਾ ਕੇ ਛੱਡਿਆ ਹੋਇਆ ਫੇਸ ਵਾਸ਼, ਕਿਉਂਕਿ ਅੱਜ ਸਾਨੂੰ ਇੱਕ ਦਿਨ ਮਿਲਿਆ ਜਦੋਂ ਅਸੀਂ ਵਿਹਲੇ ਆ ਤੇ ਇਹ ਦਿਨ ਸਾਡੇ ਲਈ ਬਹੁਤ ਇੰਪੋਰਟੈਂਟ ਆ ਕਿਉਂਕਿ ਸਾਡੇ ਬਹੁਤ ਸਾਰੇ ਕੰਮ ਨੇ ਜੋ ਕਿ ਪੈਂਡਿੰਗ ਪਏ ਨੇ, ਉਹ ਕਰਨੇ ਨੇ। ਤੇ ਅੱਜ ਮੈਂ ਮਾਰਕੀਟ ਵੀ ਜਾਣਾ ਕਿਉਂਕਿ ਬਹੁਤ ਦਿਨ ਹੋ ਗਏ ਮੈਂ ਮਾਰਕੀਟ ਨਹੀਂ ਗਈ, ਮਤਲਬ ਕਿ ਕੁਝ ਸਮਾਨ ਲੈ ਕੇ ਆਉਣਾ। ਵੈਸੇ ਮੈਂ ਫਾਲਤੂ ਮਾਰਕੀਟ ਜਾਂਦੀ ਨਹੀਂ ਹੁੰਦੀ ਤੇ ਅੱਜ ਮੈਂ ਆਪਣਾ ਕੁਝ ਸਮਾਨ ਵੀ ਲੈ ਕੇ ਆਉਣਾ ਤੇ ਡਰੈਸਿਸ ਵੀ ਇੱਕ ਅੱਧੀ ਸੈੱਟ ਕਰਾਉਣੀ ਆ ਕਿਉਂਕਿ ਸਾਈਡਾਂ ਤੋਂ ਉਹ ਹੋ ਗਈਆਂ ਸੀ ਖਰਾਬ, ਆਈ ਮੀਨ ਫਟ ਗਈਆਂ ਸੀ ਚਾਚੀ। ਤੇ ਹੋਰ ਅਸੀਂ ਬਾਕੀ ਕੀ ਕਰਨਾ, ਸਾਡਾ ਜਿਹੜਾ ਬੈਗ ਆ ਉਹਦੀ ਜ਼ਿਪ ਟੁੱਟ ਗਈ ਆ, ਉਹ ਵੀ ਅਸੀਂ ਸੈੱਟ ਕਰਾ ਕੇ ਲੈ ਕੇ ਆਵਾਂਗੇ ਕਿਉਂਕਿ ਨਵਾਂ ਬੈਗ ਨਹੀਂ ਲੈਣਾ, ਅਗਲੇ ਸੀਜ਼ਨ ਲਵਾਂਗੇ ਨਵਾਂ ਬੈਗ। ਆ ਜਾ ਆ ਜਾ, ਮਿਲ ਲੈ, ਆ ਜਾ। ਬੇਟਾ ਆਉਂਦਾ ਨਹੀਂ ਤੁਹਾਡੇ ਸਾਹਮਣੇ, ਦੇਖ ਲਓ ਹੁਣ ਤੁਸੀਂ। ਤੇ
ਗੁੱਡ ਮਾਰਨਿੰਗ ਸਾਰਿਆਂ ਨੂੰ।
ਇਹ ਹੁਣ ਉੱਠ ਕੇ ਆਇਆਗਾ, ਦੇਖ ਲਓ।
ਕੀ ਹਾਲ ਚਾਲ ਨੇ ਸਾਰਿਆਂ ਦੇ, ਠੀਕ ਹੋ? ਹੋਰ ਲੁੱਕ ਕੇ ਬੈਠਾ ਮੈਂ।
ਸਾਹਮਣੇ ਤਾਂ ਆ ਜਾ ਚੱਜ ਨਾਲ। ਠੀਕ ਆ, ਤੇ ਠੀਕ ਆ, ਅੱਜ ਅਸੀਂ ਕਰਦੇ ਆਪਣਾ ਸਾਰਾ ਕੰਮ। ਵੀ ਸਾਹਮਣੇ ਆ ਜਾ ਜੇ ਖਾਣਾ ਹੋ ਤਾਂ ਤੈਨੂੰ।
ਹਾਂ, ਠੀਕ ਹੈ।
ਠੀਕ ਹੈ, ਮੇਰੀ ਬਾਤ ਸੁਣ।
ਹਾਂਜੀ
ਆਪਣੀ ਡੇਲੀ ਆਪਣੀ ਜਦੋਂ ਵੀ ਆਪਾਂ ਫ੍ਰੀ ਹੁੰਦੇ ਹਾਂ, ਇੱਕ ਰੂਟੀਨ ਹੁੰਦੀ ਆਪਣੀ, ਹੈ ਨਾ, ਕਿ ਕੀ ਕਰਨਾ ਹੁੰਦਾ ਆਪਾਂ?
ਹਾਂਜੀ। ਕੱਪੜੇ ਧੋਣੇ ਹੁੰਦੇ ਆ, ਡਰੈਸਾਂ।
ਹਾਂ, ਕੱਪੜੇ ਨਹੀਂ, ਡਰੈਸਾਂ। ਠੀਕ ਹੈ, ਇੱਧਰ ਡਰੈਸ ਧੋਣੀਆਂ ਹੁੰਦੀਆਂ ਨੇ ਤੇ ਅੱਜ ਡਰੈਸ ਧੋਊ ਬੀਤ।
ਹੂੰ ਹੂੰ ਠੀਕ ਹੈ।
ਠੀਕ ਹੈ, ਕਿਉਂਕਿ ਕੰਮ ਮੈਂ ਬਹੁਤ ਸਾਰੇ ਕਰਨੇ ਆ, ਮੈਂ ਵੀ ਬਹੁਤ ਸਾਰੇ ਕੰਮ ਕਰਨੇ ਆ।
ਮੈਂ ਕੰਮ ਕਈ ਕਰਨੇ ਵੈਸੇ ਅੱਜ। ਠੀਕ ਹੈ, ਓਕੇ ਓਕੇ ਜੀ।
ਹਾਂ, ਡਰੈਸ ਵੀ ਧੋਊ ਅੱਜ ਤੇ ਮੈਂ ਅੱਜ ਸਿਰਫ ਆਪਣੀਆਂ ਤਿਆਰੀਆਂ ਕਰੂੰਗੀ ਜੋ ਕਿ ਮੈਂ ਬਹੁਤ ਟਾਈਮ ਤੋਂ ਨਹੀਂ ਕੀਤੀਆਂ।
ਹੂੰ, ਕੋਈ ਨੀ। ਅੱਛਾ, ਠੀਕ।
ਠੀਕ ਹੈ, ਤੇ ਮਾਰਕੀਟ ਵੀ ਜਾਣਾ ਅੱਜ ਆਪਾਂ। ਠੀਕ ਹੈ, ਹੁਣ ਫਟਾਫਟ ਆਪਾਂ ਹੋਈਏ ਇੱਕ ਵਾਰੀ ਚਾਹ ਪਾਣੀ ਪੀ ਕੇ, ਨਾਸ਼ਤਾ ਕਰਕੇ ਹੋਈਏ ਰੈਡੀ ਜਾਣ ਲਈ।
ਹਾਂ। ਹੂੰ
ਪਹਿਲਾਂ ਮੈਂ ਇਹਨੇ ਕੱਪੜੇ ਕੁਪੜੇ ਪਾ ਦਿੰਨੀ ਆ ਮਸ਼ੀਨ ਦੇ ਵਿੱਚ, ਇਹਨੇ ਧੋਤੇ ਜਾਣਗੇ, ਫਿਰ ਆਪਾਂ ਚੱਲਾਂਗੇ ਮਾਰਕੀਟ।
ਮੈਂ ਗੱਡੀ ਵੀ ਧਵਾਉਣੀ ਆ।
ਫਿਰ ਆਪਾਂ ਚੱਲਾਂਗੇ ਮਾਰਕੀਟ।
ਗੱਡੀ ਵੀ ਧਵਾਉਣੀ ਆ।
ਨਹੀਂ ਧੋਣੀ ਗੱਡੀ ਗੁੱਡੀ ਸਾਰਾ ਤੇਰਾ ਕੰਮ ਹੋਊਗਾ ਕਤੀ ਆਖਰੀ ਮੈਂ ਬਤਾ ਦੀ ਮਨ ਤੇਰੇ ਤੇ।
ਨਾ ਪਹਿਲਾਂ ਫਿਰ ਉਹ ਧੁੱਪ ਇਕੱਠ ਬਹੁਤ ਹੋ
ਮੰਨੇ ਨਹੀਂ ਮੇਰਾ ਆਪਣੀ ਸੁਖਵਾ ਕੇ ਲਈਏ ਕਿਤੇ ਤਾਂ ਕੁਛ ਮਰਜ਼ੀ ਕਰੀਏ, ਪਰ ਮੇਰੇ ਕੰਮ ਪਹਿਲਾਂ ਹੋਣੇ ਚਾਹੀਏ ਅੱਜ।
ਇਕੱਠ ਹੋ ਜਾਊਗਾ।
ਨਹੀਂ
ਕੁਛ ਨਹੀਂ ਹੁੰਦਾ।
ਮੰਨੀ ਦੀ ਹੁੰਦੀ ਹੈ।
ਚੱਲ ਦੇਖਦੇ ਹਾਂ।
ਪਲੀਜ਼ ਦੇਖ, ਮੈਂ ਬਹੁਤ ਪਿਆਰ ਤੇ ਬੋਲ ਰਹੀ ਹੂੰ ਤੈਨੂੰ।
ਪਲੀਜ਼ ਫਿਰ ਮੇਰਾ ਇੱਕ ਕੰਮ ਕਰਨਾ ਪੈਣਾ ਤੈਨੂੰ।
ਕੀ ਕੀ
ਹੈਗਾ ਇੱਕ ਦੱਸੂਗਾ ਫਿਰ। ਕਹਿ ਹਾਂਜੀ ਕਰੂੰ, ਕਹਿ ਦੇ।
ਕੀ ਬਤਾ ਤੂੰ ਕੀ ਮੈਂ ਨਾ ਕਰੂੰ। ਨੋ ਨੋ ਨੋ।
ਤੁਹਾਡੇ ਸਾਹਮਣੇ ਕਹਿ ਦੇ, ਮੈਂ ਹੁਣ ਇੰਨੇ ਕੰਮ ਕਰੂੰਗਾ, ਇੱਕ ਨਹੀਂ ਕਰ ਸਕਦੇ?
ਹੈਲੋ, ਮੈਂ ਹਰ ਵਾਰੀ ਡਰੈਸ ਧੋਊਂ ਆਪਣੀ ਆਪਣੀ, ਤੇਰੀ ਤੇ ਮੇਰੀ।
ਚੱਲ ਇੱਕ ਕੰਮ ਕਰ ਦੇ, ਕਹਦੇ ਹਾਂ ਕਰ ਦੂੰ। ਚੱਲ ਕਰ ਦੂੰ, ਕਹਦੇ ਕਹਿ ਦੇ ਕਹਿ ਦੇ ਕਹਿ ਦੇ ਹਾਂ ਕਰ ਦੂੰ।
ਮੈਂ ਕੋ ਨਹੀਂ ਕਰੂੰ, ਮੈਂ ਕੋ ਨਹੀਂ ਕਰੂੰ।
ਇੱਕ ਕਰ, ਇੱਕ।
ਔਰ ਅੱਜ ਹੈ ਨਾ ਸਾਰਾ ਵਲੌਗ ਪਲੀਜ਼ ਕੰਪਲੀਟ ਦੇਖਿਓ ਕਿਉਂਕਿ ਇਸ ਵਲੌਗ ਦੇ ਵਿੱਚ ਅਸੀਂ ਕੁਝ ਦੱਸਣਾ ਤੁਹਾਨੂੰ ਬਹੁਤ ਜ਼ਿਆਦਾ ਇੰਪੋਰਟੈਂਟ, ਮਤਲਬ ਕਿ ਇਹ ਕੋਈ ਵਲੌਗ ਡੇਲੀ ਵਲੌਗ ਨਹੀਂ ਹੈਗਾ ਸਾਡਾ ਕਿ ਅਸੀਂ ਆਪਣੀ ਸਿਰਫ ਰੂਟੀਨ ਦਿਖਾਵਾਂਗੇ।
ਹਾਂ, ਗੱਲਾਂ ਬਹੁਤ ਕਰਨੀਆਂ, ਸਹੀ ਹੈ। ਸਪੈਸ਼ਲ ਹੈ।
ਇਹ ਬਹੁਤ ਸਪੈਸ਼ਲ ਵਲੌਗ ਆ, ਪਲੀਜ਼ ਇਸ ਨੂੰ ਹੱਥ ਜੋੜ ਕੇ ਬੇਨਤੀ ਆ, ਜ਼ਰੂਰ ਦੇਖਿਓ ਕਿਉਂਕਿ
ਹਮ, ਤੇ ਕਾਜਲ ਇੱਕ ਕੰਮ ਕਰੂਗੀ ਅੱਜ ਮੇਰਾ।
ਇੱਕ ਮਿੰਟ ਵੀ ਮੈਂ ਬਹੁਤ ਸੀਰੀਅਸ ਬਾਤ ਕਰ ਰਹੀ ਹੂੰ।
ਠੀਕ ਸ
ਠੀਕ ਹੈ, ਤੂੰ ਵੀ ਬੋਲ ਨੂੰ ਕਹੇ, ਹੱਥ ਜੋੜ ਕੇ ਬੇਨਤੀ ਹੈ, ਹਮਾਰਾ ਵਲੌਗ ਜ਼ਰੂਰ ਦੇਖਿਓ ਪਲੀਜ਼।
ਜ਼ਰੂਰ ਦੇਖੀਏ ਭਾਈ, ਠੀਕ ਸੈ।
ਹਾਂ, ਕਿਉਂਕਿ ਇਹ ਵਲੌਗ ਕੋਈ ਉਹ ਨਹੀਂ ਹੈਗਾ ਕਿ ਵੀ ਸਿਰਫ ਅਸੀਂ ਆਪਦੀ ਡੇਲੀ ਰੂਟੀਨ ਦਿਖਾਵਾਂਗੇ।
ਹਾਂ,
ਇਹਦੇ ਵਿੱਚ ਅਸੀਂ ਬਹੁਤ ਕੁਝ ਇਹੋ ਜਿਹੀਆਂ ਗੱਲਾਂ ਦੱਸਣੀਆਂ ਜੋ ਵੀ ਸਾਡੇ ਨਾਲ ਹੋਈਆਂ ਨੇ ਤੇ ਅਸੀਂ ਬਹੁਤ ਟਾਈਮ ਤੋਂ ਸ਼ੇਅਰ ਨਹੀਂ ਕਰ ਸਕੇ ਕਿਉਂਕਿ ਟਾਈਮ ਦੀ ਬਹੁਤ ਪ੍ਰੋਬਲਮ ਸੀ, ਸਾਡੇ ਕੋਲ ਟਾਈਮ ਨਹੀਂ ਸੀਗਾ ਇਸ ਕਰਕੇ।
ਕੋਈ ਨਾ, ਸਹੀ।
ਤੇ ਅੱਜ ਆਪਾਂ ਸਾਰੀਆਂ ਗੱਲਾਂ ਕਰਾਂਗੇ, ਲੇਕਿਨ ਹਜੇ ਆਪਾਂ ਇੱਕ ਵਾਰੀ ਚਾਹ ਚੁ ਪੀ ਲਈਏ, ਨਾਸ਼ਤਾ ਪਾਣੀ ਕਰ ਲਈਏ, ਠੀਕ ਹੈ? ਉਸ ਤੋਂ ਬਾਅਦ ਤੁਹਾਡੇ ਨਾਲ ਸਾਰੀਆਂ ਗੱਲਾਂ ਕਰਾਂਗੇ। ਗਾਇਜ਼, ਮੈਂ ਅੱਜ ਆਪਣੀ ਮੰਮੀ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਹਾਂ, ਬਹੁਤ ਜ਼ਿਆਦਾ। ਮੈਨੂੰ ਯਾਦ ਆ ਰਹੀ ਆ, ਮਤਲਬ ਯਾਦ ਤਾਂ ਡੇਲੀ ਆਉਂਦੀ ਆ ਮੈਨੂੰ, ਪਰ ਅੱਜ ਕੁਝ ਜ਼ਿਆਦਾ ਆ ਰਹੀ ਆ। ਜੇ ਦੋ ਦਿਨ ਹੁੰਦੇ ਵਿਹਲੇ ਤਾਂ ਮੈਂ ਘਰੇ ਚੱਲ ਜਾਣਾ ਸੀ, ਲੇਕਿਨ ਇੱਕ ਹੀ ਦਿਨ ਵਿਹਲਾ ਸਾਡੇ ਕੋਲ, ਮੈਂ ਨਹੀਂ ਜਾ ਸਕਦੀ, ਇਸ ਲਈ ਜਲਦੀ ਜਾਊਂਗੀ ਮੈਂ ਘਰੇ। And miss you mummy.
ਕਾਜਲ ਕੱਪੜੇ ਧੋਣੀ ਦਿਖਾਉਣਾ ਖੜਿਆ, ਡਰੈਸਾਂ ਧੋਈ ਜਾਂਦੀ ਹੈ। ਉਹ ਲੱਗ ਰਹੀ ਕਿਤੇ ਰੌਲਾ ਨਾ ਪਾਇਓ।
ਤੂੰ ਕਹਿ ਰਿਹਾ ਸੀ ਵੀ ਮੈਂ ਕੱਪੜੇ ਧੋਊਂਗਾ।
ਮੈਂ ਹੀ ਧੋਤੇ ਆ ਤੇ ਤੂੰ ਤਾਂ ਕੱਪੜੇ ਸੁੱਕਣੇ ਪਾਉਣੀ ਆ ਇਕੱਲੇ।
ਗਲਤ ਗੱਲ ਹੈ ਯਾਰ, ਕਿਉਂ ਕੱਪੜੇ ਹੈ ਸੌ ਖਾਈ ਕਿ ਤੂੰ ਧੋਤੇ?
ਐਦੂ ਪਹਿਲਾਂ ਮੈਂ ਧੋਤੇ ਆ, ਮੈਂ ਹੀ ਧੋਤੇ ਆ। ਸੌ ਕੀ ਦਿਖਾਵਾਂ? ਲੈ ਕੱਪੜਿਆਂ ਵਿੱਚ ਸੌ ਖਾ ਜਾ ਤੇ ਡਰੈਸਾਂ ਮੈਂ ਬਾਈ ਧੋ ਕੇ ਹਟਿਆ ਪਹਿਲਾਂ ਹੀ।
ਰਹਿਣ ਦੇ, ਮੇਰੀ ਹਾਲ ਦੇਖ ਕੇ ਤੇ ਤੇ ਇੱਕ ਮਿੰਟ ਫੋਨ ਦਿਖਾਈ, ਇੱਕ ਮਿੰਟ ਫੋਨ ਦੇ।
ਕਿੱਥੇ ਆ ਤੂੰ ਤਾਂ? ਆਈ ਹੁਣੀ ਹੁਣ ਤਾਂ ਆਈ ਅੰਦਰੋਂ। ਅੰਦਰ ਲਓ ਵੀ ਸੱਜਣੋ, ਆਪਾਂ ਹੋ ਗਏ ਰੈਡੀ ਮਾਰਕੀਟ ਜਾਣ ਵਾਸਤੇ।
ਪਾ ਤਾਂ ਮੈਂ ਕੰਬਲ ਵੀ ਵਿੱਚ ਨਾ ਸੋ ਗਰਮ ਪਾਣੀ ਹੈ ਨਾ, ਘੈਂਟ ਹੋਣਗੇ ਕੱਪੜੇ।
ਲੱਗੇ ਵੀ ਆ ਕੱਪੜੇ ਧੋਣ ਕਾਜੂ ਸਾਹਿਬ। ਐ ਕੀ ਵਾ, ਚੱਕ ਲਾਂਗੇ ਬਟੇ।
ਤੇਰੀ ਹਾਲਤ ਦੇਖ ਕੇ ਕੋਈ ਨਹੀਂ ਕਹਿ ਸਕਦਾ ਕਿ ਪ੍ਰੀਤ ਨੇ ਕੱਪੜੇ ਧੋਤੇ।
ਆਈ ਆ ਬਹਿਮ ਆ ਬਹਿਮ ਬਹਿਮ
ਲਗਾ ਕੁੜੀ ਆ। ਆਹੋ ਆਹੋ, ਲੈ ਲੈ,
ਬਹਿਮ ਆ ਬਹਿਮ। ਸੋ ਹੋਰ ਸੁਣਾਓ ਗੱਲਬਾਤ ਕੋਈ ਨਵੀਂ ਤਾਜੀ?
ਆਪਣੀ ਸ਼ਕਲ ਵੇਖੀ ਜਾਂਦਾ।
ਦ੍ਰਿਸ਼ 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 ਆਪਣਾ ਟਿਸ਼ੂ ਟਿਸ਼ੂ ਫਿਰਦੀ ਬਾਂਦਰੀ ਫਿਰਦੀ ਬਾਂ।
ਮੈਂ ਠੰਡਾ ਕਿਉਂ ਲਾਇਆ ਹੋਇਆ ਹੁਣ ਤਾਂ?
ਸਬਜ਼ੀ ਨੂੰ ਪਾਣੀ ਲਾਇਆ ਅੱਜ ਕਾਫੀ ਦਿਨਾਂ ਬਾਅਦ। ਸੋ ਘਰ ਦੇ ਮਟਰ ਖਾ ਕੇ ਬਹੁਤ ਨਜ਼ਾਰਾ ਆਇਆ। ਦੇਖੋ ਮਟਰ ਬਹੁਤ ਸੋਹਣੇ ਵਾਰ ਲੱਗੇ ਹੋਏ ਆ ਸਾਡੇ। ਤੇ ਅੱਜ ਮੰਮੀ ਨੇ ਪਰੌਂਠੇ ਖਵਾਏ, ਅੱਜ ਘਰੇ ਰਹੇ ਕਾਫੀ ਦਿਨਾਂ ਬਾਅਦ। ਸੋ
ਧੋਤੇ ਕੱਪੜੇ ਬਣ ਕੇ ਜੈਂਟਲਮੈਨ ਹੋ ਗਿਆ, ਖੜ ਗਿਆ।
ਵਾਹਿਗੁਰੂ ਸੱਚੇ ਪਾਤਸ਼ਾਹ।
ਐ ਨਹੀਂ ਵੀ ਆ ਕੇ ਕੰਮ ਕਰਾ ਦੇਵੇ
ਗੁਰਦੁਆਰਾ ਸਾਹਿਬ ਆ ਗਿਆ, ਇੱਧਰ ਦ੍ਰਿਸ਼ ਆ ਗਿਆ। ਉਹ ਖੜੀ ਆ ਰਾਣੀ, ਅੱਜ ਰਾਣੀ ਵੀ ਧੋਣੀ ਆ ਵਿਚਾਰੀ। ਘੈਂਟ ਮਾਹੌਲ ਇੱਕ ਨੰਬਰ।
ਨਾ ਬਸ गंदा सा काम तो कराता नहीं।
ਮਾਰਿਆ ਨਾ
गए तो प्यार से बोल रही हूँ,
ਕਸੋਨ ਹਿਸਾਬ ਲਾ ਲਾ।
मेरा दिमाग घूम गया। नहीं नहीं नहीं, तू तो खड़ के थे वीडियो शूट कर ला, ਕੰਮ ਤਾਂ ਕਰੀ ਹੈ ਫਿਰ ਨਾ ਬਾਅਦ ਚ ਸਾਰਾ ਆਪਣਾ ਨਾਂ ਲੈ ਲਈ।
ਲੈ ਮੈਂ ਗੱਡੀ ਸਟਾਰਟ ਕਰਾਂ ਦਾ ਜਾ ਕੇ ਨੀਚੇ ਆ ਜਾ। ਠੀਕ ਹੈ, ਚੰਗਾ,
ਹਾਂ, ਮੈਂ ਕੰਮ ਕੀਤਾ ਸਾਰਾ।
ਓਕੇ ਚੰਗਾ, ਆ ਜਾ, ਮੈਂ ਚੱਲਿਆ। ਠੀਕ ਹੈ, ਜਲਦੀ ਤੋਂ ਜਲਦੀ ਨੀਚੇ ਆ ਜੀ।
ਛੱਡ ਕੇ ਤੁਰ ਗਏ ਉਹ ਬੇਦਰਦ।
ਬੋਲ ਬੋਲ ਅੱਗੇ।
ਤੇਰੇ ਮਗਰੋਂ ਅਸੀਂ ਵੀ ਆਵਾਂਗੇ।
ਨਾ।
ਆਈ।
ਗਲਤ ਹੈ।
ਗਲਤ ਕਰਤਾ, ਕੀ ਹੁੰਦਾ?
ਛੱਡ, ਕੁਛ ਨਹੀਂ।
ਹੈ?
ਸੀ ਛੱਡ ਕੇ ਤੁਰ ਗਿਆ ਵੇ ਕਦਰਾ, ਤੇਰੇ ਪਿੱਛੋਂ ਅਸੀਂ ਵੀ ਫਨਾ ਹੋਣਾ।
ਫਨਾ ਹੋਣਾ, ਅਸੀਂ ਫਨਾ ਫੁਨੂ ਨਹੀਂ ਹੁੰਦੇ, ਅਸੀਂ ਤਾਂ ਜੀਣਾ ਆ।
ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਫਨਾ ਦਾ ਮਤਲਬ ਕੀ ਹੁੰਦਾ? ਮਰਨਾ ਹੁੰਦਾ ਹੈ? ਅੱਲਾ ਕਦੋਂ ਸੇ ਮਾਰੀ ਯਾਰ, ਦਿਮਾਗ ਹੀ ਲਿਆ। ਰੱਬ ਨੇ ਇੱਕ ਜ਼ਿੰਦਗੀ ਦਿੱਤੀ, ਉਹਦੇ ਵਿੱਚ ਵੀ ਮਰਜੀ ਹੈ।
ਦੋ ਦੋ ਕੱਪੜੇ ਮਿੰਟ ਮਾਰ, ਛੇਤੀ ਕਰ, ਥੱਲੇ ਆ ਜਾਏਗਾ। ਲੋ ਨਾ, ਪਿਆਰ ਸੇ ਨਾ।
ਆਰਡਰ ਮਾਰੇ, ਆਰਡਰ ਮਾਰੇ, ਪਾਣੀ ਚਲਾ ਦੂੰਗੀ ਠੰਡਾ।
ਠੀਕ ਹੈ, ਆ ਜਾ।
ਜੀ ਕੱਪੜੇ ਕੱਪੜੇ ਧੋ ਕੇ ਆਪਾਂ ਚੱਲੇ ਆ ਮਾਰਕੀਟ ਕੰਨੀ, ਆਪਣੀ ਡਰੈਸ ਡਰੂਸ ਸੈੱਟ ਕਰਾਉਣ। ਆ ਸੀ ਥੱਲੇ ਡਿੱਗ ਗਿਆ ਬੈਗ। ਯੇ ਯੇ ਯੇ
ਅੱਜ ਡੈਡੀ ਨੂੰ ਦੇਣਾ ਇੱਕ ਘੈਂਟ ਜਾ। ਕੀ ਦੇਣਾ ਹੈ?
ਇੱਕ ਚੀਜ਼ ਦੇਣੀ ਆ।
ਹਾਂ, ਡੈਡੀ ਨੂੰ ਇੱਕ ਘੈਂਟ ਜੀ ਗਿਫਟ ਦੇਣਾ ਤੇ ਟਾਈਮ ਤੇ ਜਾ ਕੇ ਦੱਸਣਾ ਵੀ ਮੇਰੇ ਫਾਦਰ ਸਾਹਿਬ ਹਨਾ ਸਾਡੇ ਕਿੰਨਾ ਖੁਸ਼ ਹੋਣਗੇ।
ਰਾਈਟ, ਠੀਕ ਆ, ਓਕੇ। ਪਹੁੰਚ ਗਏ ਸਾਈਕਲ ਵਾਲੇ ਗਰਾਜ ਚ। ਇਹ ਪਸੰਦ ਕੀਤੀ ਅਸੀਂ ਆ ਵਾਲੀ ਸਾਈਕਲ।
ਕਲਰ ਬਲੈਕ ਹੀ ਇਹ ਵੱਡਾ ਨਹੀਂ ਲੱਗਦਾ ਇਹਦੇ ਨਾਲੋਂ?
ਨਹੀਂ, ਉਹੀ ਸਾਈਜ਼।
ਹਾਂ, ਠੀਕ ਨਹੀਂ।
ਨਾਮ ਦਾ ਹੀ ਫਰਕ ਪੈ ਗਿਆ ਬਸ, ਇਹ ਬਣਾ ਗਿਆ।
ਆ ਇਹ ਬ੍ਰਾਂਡ
ਕਰਤੀ ਫਾਈਨਲ।
ਆ ਵੀ ਜ਼ਿਆਦਾ ਹੈ।
ਹੂੰ ਇਹ ਚੀਜ਼ ਤੇ ਆਹ ਤੇ ਆਹ ਸੇਮ ਹੀ ਸੀ। ਅਸੀਂ ਘੁੰਮ ਰਹੇ ਹਾਂ ਸੰਗਰੂਰ ਦੀ ਮਾਰਕੀਟ। ਪਹਿਲੀ ਵਾਰੀ ਮਾਰਕੀਟ ਦੇ ਵਿੱਚ ਵਲੌਗ ਬਣਾ ਰਿਹਾ ਹਨਾ।
ਸਹੀ ਗੱਲ ਆ, ਹਾਂ, ਟੈਨਸ਼ਨਾਂ ਬਹੁਤ ਰਹਿੰਦੀਆਂ ਨੇ ਮਾਰਕੀਟ ਚ ਬਲੌਗ ਬਣਾਉਣ।
ਬਲਕਿ ਅੱਧਾ ਤਾਂ ਰਹਿ ਗਿਆ ਸਾਡਾ, ਜਦੋਂ ਮਤਲਬ ਅਸੀਂ ਜਿਹੜੇ ਕੰਮ ਕਰਕੇ ਆਏ ਉਹ ਸਾਡੇ ਰਹਿ ਗਏ ਦਿਖਾਉਣੇ, ਕਿਉਂਕਿ ਬਿਜ਼ੀ ਸੀ।
ਥੋੜਾ ਜਿਹਾ ਚੱਕਰ ਇਹ ਹੁੰਦਾ ਵੀ ਨਾ ਫੋਟੋਆਂ ਵਾਲਿਆਂ ਦਾ ਚੱਕਰ ਬਹੁਤ ਹੁੰਦਾ, ਆਪਾਂ ਚਾਨਣ ਵਾਲਿਆਂ ਦੇ ਫਿਰ ਕਿਸੇ ਨੂੰ ਬੁਲਾਉਂਦੇ ਨਹੀਂ, ਅਗਲਾ ਕਹਿੰਦਾ ਐਟੀਟਿਊਡ ਚ ਆ। ਉਹਦੇ ਕਰਕੇ ਸਾਨੂੰ ਧਿਆਨ ਰੱਖਣਾ ਪੈਂਦਾ ਸਾਰੀ ਚੀਜ਼ਾਂ ਦਾ।
ਠੀਕ ਹੈ, ਚਲ ਹੁਣ ਵਲੌਗ ਬੰਦ ਕਰਦੀ ਹਾਂ। ਆ ਗਈ ਮੈਨੂੰ ਪਸੰਦ, ਠੀਕ ਆ।
ਸੋਹਣੇ ਲੱਗਦੇ, ਲੈ ਲਾ।
ਇਹ ਲੱਗੇ ਕਿ ਇਹ ਲੱਗੇ?
ਦੋਨੇ ਹੀ ਸੋਹਣੇ ਨੇ।
एक बता कौन सा यो ही हो।
ਦੋਨੇ ਹੀ ਸੋਹਣੇ ਨੇ।
ठीक है, शुक्र आज भी इतने पहली बार कोई चीज अच्छी बताई है।
ਕਮਾਲ ਆ।
यही लेना।
ਇਹ ਨਹੀਂ, ਉਹ ਸੋਹਣੇ ਆ।
उसमें वाइट टिक्की के नहीं मैच करो।
ਲੈ ਲਾ।
ਇਹ ਆ ਗਿਆ ਬਿੱਲ ਆਸਮਾਨ ਦਾ। ਦਾ ਮੇਕਅਪ ਦਾ ਸਮਾਨ ਆਇਆ ਮੇਰਾ, ਦਿਖਾਉਣੀ ਉੱਪਰ ਜਾ ਕੇ। ਆ ਦੇਖ ਲਓ, ਇਹ ਸਮਾਨ ਆਇਆ ਪੰਜ ਹਜ਼ਾਰ ਦਾ।
ਇੱਧਰ ਵੀ ਆ ਹਜੇ ਤਾਂ ਇੰਨਾ ਕੁਛ ਬਸ ਹੈ ਤਾਂ ਥੋੜਾ ਜਿਹਾ ਸਮਾਨ, ਲੇਕਿਨ ਪੈਸੇ ਪੰਜ ਲੱਗ ਗਏ ਪੂਰੇ। ਦੋ ਸੌ ਚਾਰ ਸੌ ਇੱਧਰ ਉੱਧਰ ਵੀ ਲੱਗੇ ਆ। ਇਹ ਮੇਰੀ ਹੋ ਗਈ ਹਾਲਤ, ਦੇਖ ਲਓ ਤੁਸੀਂ, ਠੀਕ ਆ। ਤੇ ਇਹ ਹੈਗਾ ਪਿਆਜ਼ ਦਾ ਪਾਣੀ, ਦਿਖ ਹੀ ਰਿਹਾ ਹੁਣ। ਸਮੈਲ ਬਹੁਤ ਗੰਦੀ ਆਉਂਦੀ ਹੈ। ਪਾਣੀ ਬਣਾ ਕੇ ਲੈ ਕੇ ਆਈ ਹਾਂ ਮੈਂ। ਨਾਲੇ ਹੈਗਾ ਕੋਕੋਨਟ ਆਇਲ, ਕਿਉਂਕਿ ਇਹ ਲਾਉਂਗੀ ਮੈਂ ਸਿਰ ਦੇ ਵਿੱਚ। ਪਹਿਲਾਂ ਮੇਰਾ ਮੂਡ ਨਹੀਂ ਸੀ, ਮੈਂ ਪੈ ਗਈ ਸੀ, ਮੈਂ ਕਿਹਾ ਚਲ ਮੈਂ ਸੋਣਾ ਗਾ ਹੁਣ, ਲੇਕਿਨ ਹੁਣ ਮੈਂ ਸੋਣਾ ਨਹੀਂ ਕਿਉਂਕਿ ਮਸਾਂ ਤਾਂ ਟਾਈਮ ਲੱਗਦਾ ਯਾਰ, ਸੋ ਤਾਂ ਰਾਤ ਨੂੰ ਵੀ ਲੈਂਦੇ ਆ। ਹੁਣ ਮੈਂ ਆਪਣੀ ਗੁੱਤ ਖੋਲ ਕੇ ਵਾਲਾਂ ਦੇ ਵਿੱਚ ਦੋਨੇ ਅਪਲਾਈ ਕਰੂੰਗੀ, ਕਿਉਂਕਿ ਵਾਲ ਤਾਂ ਝੜਦੀ ਆ ਮੋਸਟਲੀ ਕੁੜੀਆਂ ਦੇ, ਜ਼ਿਆਦਾਤਰ ਝੜਦੇ ਹੀ, ਮੇਰੇ ਤਾਂ ਝੜਦੇ ਨੇ ਵਾਲ। ਹੁਣ ਤਾਂ ਫਿਰ ਵੀ ਫਰਕ ਆ ਥੋੜ੍ਹਾ ਜਿਹਾ, ਲੇਕਿਨ ਫਿਰ ਵੀ ਕੇਅਰ ਬਹੁਤ ਜ਼ਰੂਰੀ ਆ। ਤੇ ਹੁਣ ਮੈਂ ਤੇਲ ਲਾਉਂਗੀ, ਤੇਲ ਲਾਉਣ ਤੋਂ ਬਾਅਦ ਨਹੀਂ ਪਤਾ ਮੇਰਾ ਮੂਡ ਖਰਾਬ ਹੋ ਗਿਆ ਸੀ ਤੇ ਮੂਡ ਖਰਾਬ ਕੀਤਾ ਮੇਰਾ ਕਿਹਨੇ, ਤੁਸੀਂ ਗੈਸ ਕਰੋ ਕਿਹਨੇ ਕੀਤਾ। ਇੱਥੇ ਤਾਂ ਗੁੱਸੇ ਵੀ ਆਪ ਹੀ ਹੋ ਜਾਂਦੇ ਆ, ਮੰਨ ਵੀ ਆਪ ਹੀ ਲੈਂਦੇ ਆ, ਕੋਈ ਮਨਾਉਂਦਾ ਹੀ ਨਹੀਂ ਹੈਗਾ। ਕੋਈ ਨਾ, it's okay, ਸਾਨੂੰ ਕਿਸੇ ਨਾਲ ਕੋਈ। ਵਾਹ, ਡਿਜ਼ਾਈਨ ਬਣ ਗਿਆ ਮੇਰੇ ਵਾਲਾਂ ਦਾ। ਹੋਰ ਬਣਾਵਾਂ ਥੋੜਾ। ਇਹ ਆ ਲਓ, ਜਿੱਦਾਂ ਇੱਥੇ ਕੁੜੀਆਂ ਲਾਉਂਦੇ ਹੁੰਦੇ ਨੇ ਵਾਲ। ਤੇ ਮੈਂ ਇੱਕ ਵਾਰੀ ਥੋੜਾ ਜਿਹਾ ਵਾਲਾਂ ਨੂੰ ਕਰ ਲਾਂ ਇਹ, ਕਿਉਂਕਿ ਇੰਨਾ ਬਹੁਤ ਟਾਈਮ ਲੱਗੂਗਾ ਖੋਲ੍ਹਣ ਤੇ, ਤਾਂ ਹੀ ਮੈਂ ਖੋਲ੍ਹਦੀ ਨਹੀਂ ਹੁੰਦੀ। ਮੈਂ ਇੱਦਾਂ ਹੀ ਰੱਖਦੀ ਹਾਂ, ਜਦੋਂ ਬਸ ਸ਼ੋਅ 'ਤੇ ਜਾਵਾਂ, ਜਾ ਕੇ ਉੱਥੇ ਉਦੋਂ ਹੀ ਖੋਲ੍ਹਦੀ ਹੁੰਦੀ ਹਾਂ ਮੈਂ ਵਾਲਾਂ ਨੂੰ। ਮੈਂ ਲਾ ਚੁੱਕੀ ਹਾਂ ਵਾਲਾਂ ਦੇ ਵਿੱਚ ਸਾਰਾ ਪਾਣੀ, ਤੇ ਮੈਂ ਭੁੱਲ ਗਈ ਸੀ ਕਿ ਮੈਂ ਵਲੋਗ ਬਣਾ ਰਹੀ ਸੀ, ਤੇ ਹੁਣ ਮੈਂ ਲਾਉਣ ਤੋਂ ਬਾਅਦ ਮੈਨੂੰ ਧਿਆਨ ਆਇਆ ਹਜੇ, ਬਟ ਤੇਲ ਲਾਉਣਾ ਗਾ। ਥੱਲੇ ਦਾ ਫਰਸ਼ ਤੇ ਇੰਨਾ ਬੁਰਾ ਹਾਲ ਹੋ ਗਿਆ ਬਹੁਤ ਜ਼ਿਆਦਾ। ਹੁਣ ਮੈਂ ਲਾ ਲਾਂ ਥੋੜਾ ਜਿਹਾ ਤੇਲ ਵੀ। ਸੱਚੀ ਠੰਡੀ ਦੇ ਵਿੱਚ ਨਾ ਬਹੁਤ ਔਖਾ ਗਾ ਵਾਲਾਂ 'ਚ ਤੇਲ ਲਾਉਣਾ, ਨਾਲੇ ਧੋਣੇ। ਤੇਲ ਵੀ ਜੰਮ ਗਿਆ। ਆਹ ਦੇਖੋ ਤੇਲ। ਇਹਨਾਂ ਨੂੰ ਬੰਨ ਕੇ ਹੁਣ ਬੈਠੋ ਨਾ ਪੈ ਸਕਦੇ, ਪੈਣ ਵਾਸਤੇ ਉਹ ਲੈ ਮੰਗਵਾਉਣਾ ਪਊਗਾ। ਕੀ ਹੁੰਦਾ ਉਹ ਹੇਅਰ, ਪਤਾ ਨਹੀਂ ਕਿਹੜਾ ਹੁੰਦਾ ਯਾਰ, ਮੈਂ ਦੇਖਿਆ ਤਾਂ ਸੀਗਾ, ਭੁੱਲ ਗਈ। ਪਰ ਮੈਂ ਆ ਕੇ ਤੇਲ ਆਪਾਂ ਬੰਨ ਲਏ ਵਾਲਾਂ ਨੂੰ, ਤੇ ਮੈਂ ਫੋਨ ਨੂੰ ਇੱਧਰ ਉੱਧਰ ਹੱਥ ਨਹੀਂ ਲਾ ਸਕਦੀ, ਇਸ ਲਈ ਮੈਂ ਥੋੜੀ ਜਿਹੀ ਠੀਕ ਜਿਹੀ ਨਹੀਂ ਦਿਖ ਰਹੀ, ਬਟ ਤੇਲ ਲਾ ਲਿਆ, ਚਿਪਚਿਪਾ ਹੋ ਗਿਆ ਸਿਰ। ਸਮੈਲ ਆ ਰਹੀ ਹੈ ਪਿਆਜ਼ਾਂ ਦੀ। ਹੁਣ ਮੈਂ ਮੂੰਹ ਧੋ ਲਾਂ ਕਿਉਂਕਿ ਇੱਥੇ ਵੀ ਲੱਗ ਗਿਆ।
ਮੈਂ ਨਹਾ ਧੋ ਚੁੱਕੀ ਹਾਂ, ਮੈਂ ਸਿਰ ਵੀ ਵਾਸ਼ ਕਰ ਲਿਆ। ਇਹ ਵਲੋਗ ਘੱਟੋ ਘੱਟ ਵੀ ਮੈਂ ਤਿੰਨ ਚਾਰ ਘੰਟਿਆਂ ਬਾਅਦ ਬਣਾ ਰਹੀ ਹਾਂ, ਮਤਲਬ ਇਹ ਵਾਲੀ ਕਲਿੱਪ ਜਿਹੜੀ ਆ, ਕਿਉਂਕਿ ਮੈਂ ਹੇਅਰ ਤੇ ਲਗਾ ਕੇ ਉਹ ਤੇਲ ਵਗੈਰਾ ਜਿਹੜਾ ਵੀ ਜੋ ਵੀ ਸੀ ਉਹ ਲਾ ਕੇ ਤੇ ਬਹਿ ਗਈ ਸੀ। ਉਸ ਤੋਂ ਬਾਅਦ ਮੈਂ ਫੋਨ ਚਲਾਈ ਗਈ ਚਲਾਈ ਗਈ, ਇੰਸਟਾ ਦੇਖੀ ਗਈ, ਅਪਲਾਈ ਕੀਤੇ ਜਿਹੜਾ ਮਤਲਬ ਜੋ ਵੀ ਕੁਛ ਸੀ ਆਪਣਾ ਸਾਰਾ ਕੰਮ ਕੀਤਾ ਮੈਂ। ਫਿਰ ਮੈਂ ਆਪਣੇ ਫੇਸ ਤੇ ਸਕਰਬ ਕੀਤਾ, ਪੈਕ ਲਾਇਆ। ਘੈਂਟ ਆ ਨਾ ਵੈਸੇ, ਸੱਚੀ ਰਿਜ਼ਲਟ ਤਾਂ ਹੈਗਾ ਯਾਰ, ਵਧੀਆ ਚੀਜ਼ ਆ। ਤੇ ਹੁਣ ਬੀਤ ਗਿਆ ਹੋਇਆ ਬਾਹਰ, ਉਹਨੇ ਕਟਿੰਗ ਵਗੈਰਾ ਕਰਾਉਣੀ ਸੀ ਤੇ ਜਿਹੜਾ ਇੱਕ ਦੋ ਸਮਾਨ ਸੀਗਾ ਉਹ ਲੈ ਕੇ ਆਉਣਾ ਸੀ। ਤੇ ਹੁਣ ਮੈਂ ਜਾ ਰਹੀ ਹਾਂ ਰੋਟੀ ਖਾਣ ਨੀਚੇ, ਤੇ ਜਦੋਂ ਬੀਤ ਆ ਗਿਆ ਆਪਾਂ ਮਿਲਾ ਸਕਦੇ ਹਾਂ। ਜੇ ਬੀਤ ਜ਼ਿਆਦਾ ਲੇਟ ਆਇਆ ਤਾਂ ਆਪਾਂ ਵਲੋਗ ਦਾ ਕਰ ਦਾਂਗੇ ਇੱਥੇ ਹੀ ਐਂਡ। ਓਕੇ, ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।